ਪਰਤਾਪੀ ਦੇ ਦੁੱਖ ਸੁੱਖ ਤੋਂ ਵਾਕਿਫ ਭੋਲੀ ਨੂੰ ਪਤਾ ਹੈ ਕਿ ਸਾਰਾ ਦਿਨ ਤਿਤਲੀ ਵਾਂਗ ਉਡਾਰੀਆਂ ਲਾਉਂਦੀ, ਹੱਸਦੀ ਖੇਡਦੀ ਤੇ ਚਿੜੀਆਂ ਵਾਂਗ ਚਹਿਕਣ ਵਾਲੀ ਕੁੜੀ ਕਿਉਂ ਅੱਜ ਵਰਲਾਪ ਕਰ ਰਹੀ ਹੈ। ਕਿਹੜਾ ਦੁੱਖ ਹੈ ਜਿਸ ਨੇ ਇਸ ਵਿਚਾਰੀ ਦੇ ਹਾਸੇ ਖੋਹ ਲਏ? ਕਿਹੜਾ ਦੁੱਖ ਹੈ ਜਿਹੜਾ ਇਹਨੂੰ ਅੰਦਰੋਂ ਅੰਦਰੀ ਖਾ ਰਿਹਾ? ਭੋਲੀ ਸਭ ਜਾਣਦੀ ਏ। ਇਸੇ ਲਈ ਤਾਂ ਉਸਨੇ ਆਪਣੇ ਪਤੀ ਦੀਆਂ ਕਿੰਨੀਆਂ ਮਿੰਨਤਾਂ ਤਰਲੇ ਕੀਤੀਆਂ ਕਿ ਇਸ ਵਿਚਾਰੀ ਨੂੰ ਇਸਦੇ ਪ੍ਰੇਮੀ, ਇਸ ਦੀ ਜਿੰਦ ਜਾਨ ਕਾਕੇ ਕੋਲੇ ਛੱਡ ਆਵੇ। ਪਰ ਆਪਦੇ ਪਤੀ ਦੇ ਡਰਾਵਿਆਂ ਅੱਗੇ ਉਸਦੀ ਕੋਈ ਪੇਸ਼ੀ ਨਾ ਚੱਲੀ। ਜੇ ਭੋਲੀ ਤੋਂ ਆਪਣੇ ਵੱਸ ਹੁੰਦਾ ਤਾਂ ਉਹ ਮਿੰਟ ਨਾ ਲਾਉਂਦੀ ਜਦੋਂ ਪਰਤਾਪੀ ਨੂੰ ਕਾਕੇ ਕੋਲੋਂ ਛੱਡ ਆਉਂਦੀ। ਬੇਵੱਸ ਭੋਲੀ ਤੋਂ ਪਰਤਾਪੀ ਦਾ ਦੁੱਖ ਵੇਖਿਆ ਨਹੀਂ ਸੀ ਜਾਂਦਾ। ਇਸੇ ਲਈ ਉਸਨੇ ਅੱਜ ਇੱਕ ਹੋਰ ਹੰਭਲਾ ਮਾਰਨ ਦੀ ਸੋਚਿਆ। ਪਰਤਾਪੀ ਨੂੰ ਆਖਿਆ, "ਬੱਸ ਕਰ ਮੇਰੀ ਬੀਬੀ ਨਨਾਣ, ਰੋ ਨਾ ਹੁਣ। ਚੱਲ ਆ, ਆਪਣੇ ਬਾਈ ਕੋਲ ਬੈਠ, ਇਹਨੂੰ ਦੱਸ ਆਪਣੀ ਸਾਰੀ ਦਰਦ ਕਹਾਣੀ ਤੂੰ। ਫਿਰ ਆਪੇ ਆਪਣੀ ਭੈਣ ਲਈ ਕੁਝ ਨਾ ਕੁਝ ਤਾਂ ਕਰੇਗਾ ਹੀ ਨਾ। ਆ ਲੈ ਫੜ, ਨਾਲੇ ਚਾਹ ਪੀ ਲੈ ਦੋ ਘੁੱਟਾਂ।" ਪਰਤਾਪੀ ਨੂੰ ਪੀੜ੍ਹੀ ਤੇ ਬਿਠਾਉਂਦਿਆਂ ਭੋਲੀ ਨੇ ਬੜੇ ਪਿਆਰ ਨਾਲ ਪਰਤਾਪੀ ਨੂੰ ਆਖਿਆ। "ਕੀ ਗੱਲ ਹੋ ਗਈ ਕੁੜੀਏ? ਤੂੰ ਰੋਨੀ ਕਿਹੜੀ ਗੱਲੋਂ ਐ? ਪੀੜ੍ਹੀ ਤੇ ਬੈਠ ਤੇ ਰਮਾਨ ਨਾਲ ਦੱਸ ਸਾਰੀ ਗੱਲ।" ਹੌਂਕੇ ਲਈ ਜਾਂਦੀ ਪਰਤਾਪੀ ਨੂੰ ਗੁੱਜਰ ਨੇ ਬੜੇ ਪਿਆਰ ਨਾਲ ਪੁੱਛਿਆ। "ਮੈਂ ਤੇਰੇ ਅੱਗੇ ਹੱਥ ਜੋੜਦੀ ਆਂ ਬਾਈ, ਮੇਰੀ ਮਿੰਨਤੀ ਆ, ਬਾਈ ਬਣ ਕੇ ਮੈਨੂੰ ਕਾਕੇ ਕੋਲੇ ਛੱਡ ਆ ਖਾਂ। ਮੈਂ ਤੇਰਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਦੀ ਬਾਈ, ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲਦੀ। ਬਸ ਮੇਰੀ ਮਿੰਨਤੀ ਆ ਬਾਈ ਤੇਰੇ ਅੱਗੇ, ਮੈਨੂੰ ਇੱਕ ਵਾਰ ਕਾਕੇ ਕੋਲੇ ਛੱਡ ਆ ਬਾਈ, ਮੈਨੂੰ ਇੱਕ ਵਾਰ ਕਾਕੇ ਕੋਲੇ ਛੱਡ ਆ।" ਰੋਂਦੀ ਕੁਰਲਾਉਂਦੀ ਹੱਥ ਜੋੜਦੀ ਪਰਤਾਪੀ ਨੇ ਗੁੱਜਰ ਅੱਗੇ ਲੇਲੜੀਆਂ ਕੱਢਦਿਆਂ ਤਰਲੇ ਨਾਲ ਆਖਿਆ। "ਬੱਸ ਕਰ ਭੈਣ, ਬੱਸ ਕਰ, ਰੋ ਨਾ ਹੁਣ ਤੂੰ। ਮੈਂ ਕਰਦਾ ਪਤਾ ਸਰਦਾਰ ਦਾ ਵੀ ਉਹ ਕਿੱਥੇ ਆ। ਜਿੱਥੇ ਇੰਨੇ ਦਿਨ ਕੱਟੇ ਆ, ਉੱਥੇ ਪੰਜ ਦਿਨ ਚਾਰ ਦਿਨ ਹੋਰ ਸਬਰ ਕਰ ਲੈ ਭੈਣ ਮੇਰੀਏ। ਪਤਾ ਹੀ ਲੱਗਦਿਆਂ ਮੈਂ ਤੈਨੂੰ ਉਹਦੇ ਕੋਲੇ ਛੱਡ ਲੂੰਗਾ। ਇਹ ਮੇਰਾ ਤੇਰੇ ਨਾਲ ਵਾਅਦਾ ਰਿਹਾ। ਪਰ ਇੱਕ ਗੱਲ ਤੂੰ ਵੀ ਮੇਰੀ ਧਿਆਨ ਨਾਲ ਸੁਣ ਲਾ ਕੁੜੀਏ। ਛੱਡਣ ਦੀ ਕੋਈ ਗੱਲ ਨਹੀਂ, ਛੱਡ ਤਾਂ ਮੈਂ ਤੈਨੂੰ ਆਊਂਗਾ। ਪਰ ਦੇਖੀਂ ਕਿਤੇ ਇਸ ਗੱਲ ਦੀ ਕਿਸੇ ਕੋਲ ਭਾਫ ਨਾ ਕੱਢੀਂ। ਜੇ ਕਿਸੇ ਨੂੰ ਪਤਾ ਲੱਗ ਗਿਆ, ਸਾਨੂੰ ਪਿੰਡ 'ਚ ਰਹਿਣ ਨਹੀਂ ਦੇਣਾ ਕਿਸੇ ਨੇ।"
ਜੇ ਕਿਸੇ ਨੇ ਅਤਰ ਕੌਰ ਨੂੰ ਜਾ ਦੱਸਿਆ, ਫਿਰ ਸਾਨੂੰ ਇਸ ਦੁਨੀਆ 'ਚ ਰਹਿਣ ਨਹੀਂ ਦੇਣਾ ਉਸ ਚੰਦਰੀ ਜਨਾਨੀ ਨੇ। ਇਹ ਤੂੰ ਹੁਣ ਆਪਣਾ ਪੜ੍ਹਿਆ ਵਿਚਾਰ ਲਈਂ। ਇਹ ਨਾ ਹੋਵੇ ਤੇਰਾ ਫਾਇਦਾ ਕਰਦੇ ਕਰਦੇ ਅਸੀਂ ਆਪਣਾ ਹੀ ਕੁਫਾਇਦਾ ਕਰਾ ਬੈਠੀਏ। ਸਾਹਣ ਆਲਾ ਖੌਰ ਆ ਅਤਰ ਕੌਰ ਦਾ, ਜਿਸਦੇ ਇੱਕ ਵਾਰ ਬਾਅਦ ਆ ਜਾਏ, ਉਹਨੂੰ ਤਾਂ ਫਿਰ ਆਪਣੀ ਮਾਂ ਨੂੰ ਜੰਮਿਆ ਨਹੀਂ ਉਜਾੜ ਕੇ ਹੀ ਦਮ ਲੈਂਦੀ ਆ। ਫਿਰ ਤਾਂ ਉਹਨੂੰ ਕਈਆਂ ਦੀ ਤਾਂ ਉੱਗ ਸੁੱਗ ਵੀ ਨਹੀਂ ਨਿਕਲੀ ਵੀ ਉਹਨਾਂ ਨੂੰ ਅਸਮਾਨ ਖਾ ਗਿਆ ਜਾਂ ਧਰਤੀ ਨਿਗਲ ਗਈ। ਬਾਕੀ ਤੂੰ ਆਪ ਉਸਦੇ ਜ਼ਾਲਮਪੁਣੇ ਦੀ ਸ਼ਿਕਾਰ ਹੋਈ ਏਂ। ਤੈਨੂੰ ਪਤਾ ਹੀ ਆ ਉਹਦੀ ਜਿੱਦ ਤੇ ਚੰਦਰੇ ਸੁਭਾਅ ਦਾ। ਕਿਸੇ ਦੇ ਆਖੇ ਲੱਗਣ ਵਾਲੇ ਤਾਂ ਉਹ ਦਿਨ ਜੰਮੀ ਹੀ ਨਹੀਂ। ਜਿਹੜੀ ਔਰਤ ਤੇਰੇ ਕਰਕੇ ਆਪਣੇ ਇੱਕੋ ਇੱਕ ਪੁੱਤ ਨੂੰ ਘਰੋਂ ਕੱਢ ਸਕਦੀ ਏ, ਜਿਸ ਨੂੰ ਇਹ ਪਤਾ ਲੱਗ ਗਿਆ ਵੀ ਤੈਨੂੰ ਮੈਂ ਕਾਕੇ ਕੋਲੇ ਛੱਡ ਕੇ ਲੈ ਆਇਆ ਆਂ, ਫਿਰ ਆਪ ਹੀ ਸੋਚ ਵੀ ਉਹ ਸਾਡਾ ਕੀ ਹਸ਼ਰ ਕਰੇਗੀ। ਸੋ ਮੁੱਕਦੀ ਗੱਲ ਇਹ ਆ ਵੀ ਆਪਣੇ ਤਿੰਨਾਂ ਤੋਂ ਬਿਨਾਂ ਇਸ ਗੱਲ ਦੀ ਕਿਸੇ ਕੋਲ ਭਿਣਕ ਨਹੀਂ ਨਿਕਲਣੀ ਚਾਹੀਦੀ। ਨਾ ਹੀ ਅੱਜ ਤੋਂ ਬਾਅਦ ਤੂੰ ਸਾਡੇ ਘਰ ਆਈਂ। ਜਿਸ ਦਿਨ ਮੈਨੂੰ ਕਾਕੇ ਦੇ ਟਿਕਾਣੇ ਦਾ ਪਤਾ ਲੱਗ ਗਿਆ, ਉਸ ਦਿਨ ਮੈਂ ਤੈਨੂੰ ਆਪੇ ਬੁਲਾਊਂਗਾ। ਨ੍ਹੇਰੇ ਸਵੇਰੇ ਪੜਦੇ ਨਾਲ ਤੈਨੂੰ ਕਾਕੇ ਕੋਲੇ ਛੱਡ ਆਵਾਂਗਾ। ਸਮਝ ਆ ਗਈ ਨਾ ਮੇਰੀ ਗੱਲ? ਗੁੱਜਰ ਨੇ ਭੋਲੀ ਤੇ ਪ੍ਰਤਾਪੀ ਨੂੰ ਸਾਰੀ ਗੱਲ ਸਮਝਾਉਂਦਿਆਂ ਥੋੜ੍ਹਾ ਸਖ਼ਤ ਲਹਿਜੇ ਨਾਲ ਆਖਿਆ। ਸਭ ਕੰਮ ਫਤਿਹ ਹੋਣ ਦੀ ਖੁਸ਼ੀ ਵਿੱਚ ਝੂਮਦਾ ਹੋਇਆ ਉਹ ਘਰੋਂ ਬਾਹਰ ਨਿਕਲ ਆਇਆ। ਲੈ, ਆਏਂ ਅਸੀਂ ਕਿਤੇ ਕਮਲੀਆਂ ਵੀ ਆਪਣੇ ਪੈਰਾਂ ਤੋਂ ਆਪ ਹੀ ਕੁਹਾੜੀ ਮਾਰਾਂਗੀਆਂ। ਮਸਾਂ ਤਾਂ ਅੱਲਾ ਤਾਲਾ ਨੇ ਸੁਣੀ ਐ ਮੇਰੀ ਗੁੱਡੋ ਰਾਣੀ ਦੀ। ਕਿਉਂ ਮੇਰੀ ਬੀਬੀ ਨਨਾਣੇ, ਸੱਚੀ ਐ ਨਾ? ਭੋਲੀ ਨੇ ਪ੍ਰਤਾਪੀ ਨੂੰ ਜੱਫੀ ਪਾਉਂਦਿਆਂ ਉਸ ਦੀ ਉਦਾਸੀ ਦੂਰ ਕਰਨ ਲਈ ਹੱਸਦੀ ਹੋਈ ਨੇ ਆਖਿਆ। ਜੋ ਵੀ ਅਤਰ ਕੌਰ ਨੇ ਭਰੋਸਾ ਕਰਕੇ ਗੁੱਜਰ ਨੂੰ ਕੰਮ ਸੌਂਪਿਆ ਸੀ, ਆਪਣੇ ਵੱਲੋਂ ਸਾਰੀ ਤਿਆਰੀ ਮੁਕੰਮਲ ਕਰਕੇ ਅੱਜ ਉਹ ਪੂਰੀ ਠਾਠ-ਬਾਠ ਨਾਲ ਬਣਦਿਆਂ ਠਣਿਆਂ ਖੁਸ਼ੀ ਵਿੱਚ ਹਾਥੀ ਵਾਂਗ ਝੂਮਦਾ ਹੋਇਆ ਜੈਲਦਾਰਨੀ ਅਤਰ ਕੌਰ ਨਾਲ ਆਪਣੀ ਸਕੀਮ ਸਾਂਝੀ ਕਰਨ ਚੱਲਿਆ। ਉਸ ਨੂੰ ਪੂਰੀ ਉਮੀਦ ਆ ਕਿ ਉਸ ਦੀ ਬਣਾਈ ਹੋਈ ਸਕੀਮ ਜਦੋਂ ਅਤਰ ਕੌਰ ਸੁਣੇਗੀ ਤਾਂ ਉਸ ਨੂੰ ਸ਼ਾਬਾਸ਼ੀ ਦੇ ਨਾਲ-ਨਾਲ ਇਨਾਮ ਵੀ ਜ਼ਰੂਰ ਦੇਵੇਗੀ, ਕਿਉਂਕਿ ਇਹ ਉਹ ਸਕੀਮ ਹੈ ਜਿਹਨੇ ਅਤਰ ਕੌਰ ਦੇ ਦਿਲ ਤੋਂ ਮਨਾਂ ਮੂੰਹੀ ਬੋਝ ਇੱਕ ਪਲ 'ਚ ਹੀ ਲਾਹ ਸੁੱਟਣਾ। ਇਹ ਉਹ ਸਕੀਮ ਆ ਜਿਹਨੇ ਜੈਲਦਾਰਾਂ ਦੇ ਮੱਥੇ 'ਤੇ ਲੱਗੇ ਕਲੰਕ ਨੂੰ ਇੱਕ ਪਲ ਵਿੱਚ ਧੋ ਸੁੱਟਣਾ।
ਇਹ ਉਹੀ ਸਕੀਮ ਹੈ ਜਿਸ ਦੀ ਅਤਰ ਕੌਰ ਨੂੰ ਬੜੇ ਲੰਮੇ ਸਮੇਂ ਤੋਂ ਬੜੀ ਬੇਸਬਰੀ ਨਾਲ ਉਡੀਕ ਸੀ। ਜਿਸ ਬੰਦੇ ਕੋਲ ਇਹੋ ਜਿਹੀ ਸਕੀਮ ਹੋਵੇ, ਉਸ ਦਾ ਆਪਣੇ ਆਪ 'ਤੇ ਰਸ਼ਕ ਕਰਨਾ, ਹਵੇਲੀ ਵਿੱਚ ਉਸ ਦੀ ਪ੍ਰਾਹੁਣਿਆਂ ਵਾਂਗ ਆਓ ਭਗਤ ਹੋਣੀ, ਇਹ ਦੋਵਾਂ ਗੱਲ ਸੁਭਾਵਕ ਹੀ ਨੇ, ਇਹ ਹੋਣੀਆਂ ਹੀ ਸਨ। ਸਤਿ ਸ੍ਰੀ ਅਕਾਲ ਸਰਦਾਰਨੀ ਜੀਓ। ਬਿਨਾਂ ਦਰਵਾਜ਼ਾ ਖੜਕਾਇਆਂ ਹੀ ਅੰਦਰ ਲੰਘ ਆਏ ਗੁੱਜਰ ਨੇ ਆਪਣੀਆਂ ਹੀ ਸੋਚਾਂ ਵਿੱਚ ਗੁਆਚੀ ਬੈਠੀ ਅਤਰ ਕੌਰ ਨੂੰ ਪੈਰੀਂ ਹੱਥ ਲਾਉਂਦਿਆਂ ਬੜੇ ਪਿਆਰ ਤੇ ਅਧੀਨਗੀ ਨਾਲ ਆਖਿਆ। ਜਿਉਂਦਾ ਵਸਦਾ ਰਹਿ ਪੁੱਤ, ਜਵਾਨੀਆਂ ਮਾਣੇ, ਲੰਮੀਆਂ ਉਮਰਾਂ ਵਾਲਾ ਹੋਵੀਂ, ਪਰਮਾਤਮਾ ਸਦਾ ਮਿਹਰ ਭਰਿਆ ਹੱਥ ਰੱਖੇ ਤੇਰੇ ਤੇ। ਲਿਆ ਕੁੜੇ, ਮੁੰਡੇ ਵਾਸਤੇ ਪੀੜ੍ਹੀ ਦੇ ਕੇ ਛੇਤੀ ਦਿਨੇ, ਨਾਲੇ ਚਾਹ ਪਾਣੀ ਦਾ ਵੀ ਬੰਦੋਬਸਤ ਕਰ। ਗੁੱਜਰ ਨੂੰ ਅਸੀਸਾਂ ਦਿੰਦਿਆਂ ਅਤਰ ਕੌਰ ਨੇ ਵਿੱਚੋਂ ਹੀ ਊਸ਼ਾ ਨੂੰ ਉੱਚੀ ਆਵਾਜ਼ ਵਿੱਚ ਹਾਕ ਮਾਰਦਿਆਂ ਆਖਿਆ। ਬਾਹਲੇ ਹੀ ਦਿਨ ਲਾਤੇ ਪੁੱਤ ਵੇ, ਮੈਂ ਤਾਂ ਹਰ ਰੋਜ਼ ਉਡੀਕਦੀ ਸੀ ਤੈਨੂੰ। ਤੇਰੇ ਨਾਲ ਗੱਲਾਂ ਕਰਕੇ ਜਾਣੀ ਦੀ ਢਿੱਡ ਹੌਲਾ ਹੋ ਜਾਂਦਾ ਮੇਰਾ। ਕੱਲੀ ਨੂੰ ਤਾਂ ਘਰ ਵੀ ਵੱਢ ਵੱਢ ਖਾਂਦਾ ਏ ਪੁੱਤ ਵੇ, ਪਰ ਕੀ ਕਰਾਂ, ਜਾਵਾਂ ਵੀ ਕਿੱਥੇ ਇਹਨੂੰ ਛੱਡ ਕੇ। ਔਰਤ ਡੋਲੀ ਵਿੱਚ ਆਉਂਦੀ ਏ ਪੁੱਤ, ਤੇ ਅਰਥੀ ਉੱਥੋਂ ਨਿਕਲਦੀ ਏ ਘਰੋਂ। ਬਸ ਇਹੀ ਹੋਣੀ ਏ ਔਰਤ ਦੀ। ਚਲਿੱਤਰਬਾਜ਼ ਅਤਰ ਕੌਰ ਨੇ ਆਪਣਾ ਚਲਿੱਤਰ ਖੇਡਦਿਆਂ ਗੁੱਜਰ ਨੇ ਆਪਣਾ ਪ੍ਰਭਾਵ ਪਾਉਣ ਲਈ ਅੱਖਾਂ ਵਿੱਚ ਅੱਥਰੂ ਭਰਦਿਆਂ ਆਖਿਆ। ਤੇਰੇ ਸਾਰੇ ਦੁੱਖਾਂ ਦੀ ਦਾਰੂ ਮੈਂ ਆਪਣੇ ਨਾਲ ਲੈ ਕੇ ਆਇਆ ਬੀਬੀ ਜੀ। ਅੱਜ ਤੋਂ ਬਾਅਦ ਤੈਨੂੰ ਰੋਣ ਦੀ ਕੋਈ ਲੋੜ ਹੀ ਨਹੀਂ। ਰੋਣਗੇ ਹੁਣ ਤੁਹਾਡੇ ਦੁਸ਼ਮਣ। ਤੁਸੀਂ ਮਾਤਾ ਜੀ ਮੈਨੂੰ ਆਪਣਾ ਪੁੱਤਰ ਆਖਿਆ, ਮੈਂ ਤੁਹਾਡੇ ਲਈ ਆਪਣੀ ਜਾਨ ਤੱਕ ਦੇ ਸਕਦਾ ਬੀਬੀ ਜੀ, ਪਰ ਮੇਰੀ ਜਾਨ ਦੇਣ ਨਾਲ ਤੁਹਾਡਾ ਕੋਈ ਫਾਇਦਾ ਤਾਂ ਹੁੰਦਾ ਨਹੀਂ। ਮੈਂ ਇੱਕ ਮਿੰਟ ਨਾ ਲਾਵਾਂ। ਪਰ ਆਪਾਂ ਨੂੰ ਜਾਨ ਦੇਣ ਦੀ ਲੋੜ ਹੀ ਕੀ ਹੈ? ਆਪਾਂ ਕਿਸ ਦਾ ਕੀ ਵਿਗਾੜਿਆ ਜੋ ਆਪਾਂ ਜਾਨ ਦਈਏ? ਵਿਗਾੜਿਆ ਤਾਂ ਸਗੋਂ ਲੋਕਾਂ ਨੇ ਆਪਣਾ ਬੀਬੀ ਜੀ, ਸੋ ਜਾਨ ਵੀ ਹੁਣ ਉਹਨਾਂ ਦੀ ਜਾਣੀ ਚਾਹੀਦੀ ਹੈ। ਹਾਂ, ਸ਼ਰਾਧ ਤਾਂ ਆਪਾਂ ਨੂੰ ਕਰਨਾ ਹੀ ਪਊਗਾ ਸਰਦਾਰਨੀ ਜੀ, ਖਰਚਾ ਚਾਹੇ ਜਿੰਨਾ ਮਰਜ਼ੀ ਆ ਜੇ, ਉਹਦੇ ਲਈ ਸਾਨੂੰ ਤਿਆਰ ਰਹਿਣ ਦੀ ਲੋੜ ਹੈ। ਪਿੱਛੇ ਕੌਲੇ ਓਹਲੇ ਕੰਨ ਲਾਈ ਖੜ੍ਹੀ ਊਸ਼ਾ ਨੂੰ ਵੇਖ ਕੇ ਗੁੱਜਰ ਨੇ ਆਪਣੇ ਪੰਜਾਂ ਵਿੱਚੋਂ ਪਹਿਲਾ ਚਲਿੱਤਰ ਖੇਡਦਿਆਂ ਆਖਿਆ। ਨਾ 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 ਨਾ, ਇਹੋ ਜਿਹੇ ਪੰਗਿਆਂ 'ਚ ਆਪਾਂ ਨਹੀਂ ਓ ਪੈਣਾ ਪੁੱਤ ਵੇ। ਖਸਮਾਂ ਨੂੰ ਖਾਵੇ ਦੁਨੀਆਦਾਰੀ, ਮੈਥੋਂ ਨਹੀਂ ਕਿਸ ਦੇ ਸਾਲ ਬਾਅਦ ਸ਼ਰਾਧ ਹੋਣੇ। ਇਹ ਗੱਲ ਝੂਠੀ ਆ ਪੁੱਤ ਵੇ। ਮੇਰੀ ਤੌਬਾ, ਮੇਰੇ ਬਾਪ ਦੀ ਤੌਬਾ, ਰਾਮ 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 ਰਾਮ। ਅਤਰ ਕੌਰ ਨੇ ਕੰਨਾਂ ਨੂੰ ਹੱਥ ਲਾਉਂਦਿਆਂ ਬੜੇ ਪਰੇਸ਼ਾਨੀ ਵਿੱਚ ਗੁੱਜਰ ਨੂੰ ਆਖਿਆ।
ਬੀਬੀ, ਇੱਥੇ ਕੰਧਾਂ ਦੇ ਵੀ ਕੰਨ ਹੁੰਦੇ ਨੇ। ਸ਼ਰਾਧ ਤਾਂ ਤੈਨੂੰ ਵੱਡੇ ਵਡੇਰਿਆਂ ਦਾ ਹੀ ਕਰਨਾ ਪਊਗਾ। ਜੇ ਤੁਸੀਂ ਸ਼ਰਾਧ ਨਾ ਕੀਤਾ, ਤੁਹਾਡੇ ਘਰ ਦੀ ਅੜਚਨ ਦੂਰ ਨਹੀਂ ਹੋਣੀ। ਭਾਵੇਂ ਤੁਸੀਂ ਕਿੰਨੀ ਵੀ ਪਾਠ ਪੂਜਾ ਕਰਾਈ ਜਾਵੋ, ਕੋਈ ਨਾ ਕੋਈ ਮੁਸੀਬਤ ਤੁਹਾਨੂੰ ਹਮੇਸ਼ਾ ਘੇਰੀ ਰੱਖੇਗੀ। ਬਾਕੀ ਇਹ ਇੱਕ ਅੱਧੇ ਪੰਡਤ ਦਾ ਕੰਮ ਨਹੀਂ, ਚੀਜ਼ ਬਹੁਤ ਸਖਤ ਏ। ਇਸ ਲਈ ਪੂਰੇ ਗੁਣੀ ਗਿਆਨੀ ਦੋ ਤਿੰਨ ਪੰਡਤ ਚਾਹੀਦੇ ਨੇ, ਤਾਂ ਹੀ ਇਹਨੂੰ ਵੱਸ 'ਚ ਕਰ ਸਕਣਗੇ। ਗੁੱਜਰ ਨੇ ਅਤਰ ਕੌਰ ਨੂੰ ਗੁੱਝੇ ਇਸ਼ਾਰੇ ਨਾਲ ਸਮਝਾਉਣ ਦਾ ਯਤਨ ਕਰਦਿਆਂ ਆਖਿਆ। ਕੁੜੇ, ਇੱਥੇ ਕੀ ਕਰਦੀ ਖੜੀ ਤੂੰ? ਗੁੱਤ ਪੱਟ ਕੇ ਹੱਥ 'ਚ ਦੇ ਦੂੰ, ਮੇਰੇ ਪਿਓ ਦੀ ਰੰਨ। ਜੇ ਅੱਗੇ ਤੋਂ ਇਹੋ ਜਿਹੀ ਚੂੰ ਚੜਾਕੀ ਕੀਤੀ ਨਾ, ਕੁੱਤੀ ਬਾਹਮਣੀ ਨਾ ਹੋਵੇ ਤਾਂ ਕਿਸੇ ਥਾਂ ਦੀ। ਚੱਲ ਜਾ ਕੇ ਕੰਮ ਕਰ ਆਪਣਾ। ਗੁੱਸੇ 'ਚ ਲੋਹੀ ਲਾਖੀ ਹੋਈ ਅਤਰ ਕੌਰ ਊਸ਼ਾ ਨੂੰ ਬੋਲਣਾ ਤਾਂ ਹਜੇ ਹੋਰ ਵੀ ਬਹੁਤ ਕੁਝ ਚਾਹੁੰਦੀ ਸੀ, ਪਰ ਉਸ ਨੂੰ ਆਪਣੇ ਕੋਲ ਬੈਠੇ ਗੁੱਜਰ ਦੀ ਗੱਲ ਸੁਣਨ ਦੀ ਕਾਹਲੀ ਸੀ। ਇਸ ਲਈ ਉਹਨੇ ਊਸ਼ਾ ਨੂੰ ਉਹਦੇ ਜਲਦੀ ਤੁਰ ਜਾਣ ਲਈ ਕਹਿੰਦਿਆਂ ਚੁੱਪ ਵੱਟਣਾ ਹੀ ਮੁਨਾਸਿਬ ਸਮਝਿਆ। ਫਿਰ ਛੇਤੀ ਹੀ ਸਹਿਜ ਹੁੰਦਿਆਂ ਉਸਨੇ ਗੁੱਜਰ ਨੂੰ ਅੱਗੇ ਚੱਲ ਗੱਲ ਤੋਰਨ ਲਈ ਆਖਿਆ। ਗੁਸਤਾਖੀ ਮਾਫ਼ ਸਰਦਾਰਨੀ ਜੀ, ਛੋਟਾ ਮੂੰਹ ਵੱਡੀ ਗੱਲ ਕਰਨ ਲੱਗਿਆਂ। ਪਹਿਲੀ ਗੱਲ ਤਾਂ ਇਹੋ ਜਿਹਾ ਮਾੜਾ ਕੰਮ ਕਰਨ ਲਈ ਕੋਈ ਤਿਆਰ ਹੀ ਨਹੀਂ ਸੀ ਹੁੰਦਾ। ਇਹ ਤਾਂ ਮੈਨੂੰ ਪਤਾ ਜਿਵੇਂ ਮਿੰਨਤਾਂ ਤਰਲਿਆਂ ਨਾਲ ਮੈਂ ਦੋ ਜਣਿਆਂ ਨੂੰ ਤਿਆਰ ਕੀਤਾ, ਉਹਨਾਂ ਵਿਚਾਰਿਆਂ ਨੇ ਵੀ ਗਰੀਬੀ ਦੇ ਮਾਰਿਆਂ ਨੇ ਪੈਸੇ ਦੇ ਲਾਲਚ 'ਚ ਆ ਕੇ ਹਾਂ ਕੀਤੀ ਏ। ਦੂਜੀ ਗੱਲ ਸਰਦਾਰਨੀ ਜੀ, ਤੁਹਾਨੂੰ ਵੀ ਪਤਾ ਹੀ ਹੈ ਵੀ ਕੰਮ ਹੈ ਵੀ ਬੜੇ ਖਤਰੇ ਵਾਲਾ, ਕਿਉਂਕਿ ਆਏਂ ਇਸ ਤਰ੍ਹਾਂ ਪਿੰਡ ਦੀ ਧੀ ਧਿਆਣੀ ਨੂੰ ਲੈ ਕੇ ਜਾਣਾ ਇਹ ਇਕੱਲੇ ਕਾਰੇ ਬੰਦੇ ਦਾ ਕੰਮ ਨਹੀਂ ਬੀਬੀ ਜੀ। ਕਿਉਂਕਿ ਜੇ ਮਾੜੀ ਮੋਟੀ ਵੀ ਹਵੀ ਨਵੀਂ ਹੋ ਗਈ ਕਿਤੇ ਜਾਂ ਕਿਸੇ ਨੂੰ ਪਤਾ ਲੱਗ ਗਿਆ, ਸਾਰੀ ਕੀਤੀ ਕਰਾਈ ਖੂਹ 'ਚ ਪੈ ਜੂ ਇੱਕ ਪਲ 'ਚ ਹੀ। ਛਿੱਤਰ ਵੀ ਪੈਣਗੇ, ਸਾਰੀ ਉਮਰ ਲਈ ਮੱਥੇ ਤੇ ਕਲੰਕ ਲੱਗੂਗਾ ਉਹ ਵਾਧੂ ਦਾ। ਬਾਕੀ ਸਾਨੂੰ ਗਰੀਬਾਂ ਨੂੰ ਤਾਂ ਐਡਾ ਕੋਈ ਫਰਕ ਵੀ ਨਹੀਂ ਪੈਣਾ, ਕਿਉਂਕਿ ਇੱਥੋਂ ਚੱਕਾਂਗੇ ਜੁੱਲੀ ਬਿਸਤਰਾ, ਕਿਸੇ ਅਗਲੇ ਪਿੰਡ ਜਾ ਰੱਖਾਂਗੇ। ਮੁਸ਼ਕਲ ਤਾਂ ਤੁਹਾਨੂੰ ਆਉਣੀ ਹੈ ਬੀਬੀ ਜੀ। ਗੁੱਜਰ ਨੇ ਆਪਣਾ ਇੱਕ ਹੋਰ ਚਲਿੱਤਰ ਛੱਡਦਿਆਂ ਅਤਰ ਕੌਰ ਨੂੰ ਡਰਾਉਣ ਲਈ ਆਖਿਆ ਤੇ ਆਪਣੀ ਗੱਲ ਜਾਰੀ ਰੱਖਦਿਆਂ ਫਿਰ ਬੋਲਿਆ, ਮੈਂ ਤਾਂ ਸਿਰਫ ਤੁਹਾਡੇ ਲਈ ਇਹ ਸਾਰੀ ਭੱਜ ਦੌੜ ਕਰ ਰਿਹਾ ਬੀਬੀ ਜੀ।
ਕਿਉਂਕਿ ਇਸ ਘਰ ਦਾ ਮੈਂ ਲੂਣ ਖਾਧਾ ਏ। ਅੜੇ ਥੁੜੇ ਮੇਰੇ ਸਿਰ ਤੇ ਹੱਥ ਰੱਖਿਆ ਇਸ ਘਰ ਨੇ। ਬਾਕੀ ਤੁਸੀਂ ਮੈਨੂੰ ਆਪਣਾ ਪੁੱਤਰ ਆਖਿਆ ਏ, ਇਸੇ ਲਈ ਮੈਂ ਤਾਂ ਆਪਣਾ ਪੁੱਤ ਹੋਣ ਦਾ ਧਰਮ ਨਿਭਾ ਰਿਹਾ ਮਾਤਾ ਜੀ। ਜੇ ਮੇਰੇ ਇਕੱਲੇ ਦੇ ਕਰਨ ਵਾਲਾ ਹੁੰਦਾ, ਮੈਂ ਕਦੇ ਤੁਹਾਡੇ ਤੋਂ ਪੰਜੀ ਨਾ ਮੰਗਦਾ। ਪਰ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਆ ਬੀਬੀ ਜੀ। ਉੱਪਰੋਂ ਉਹ ਬੰਦਾ ਇਹੋ ਜਿਹਾ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦਾ। ਇਸੇ ਲਈ ਮੈਂ ਆਪਣੇ ਦੋ ਬਹੁਤ ਖਾਸ ਬੰਦਿਆਂ ਨੂੰ ਪੈਸਿਆਂ ਦੇ ਲਾਲਚ ਦੇ ਕੇ ਤਿਆਰ ਕੀਤਾ ਹੈ। ਇੱਕ 100 ਲਓ ਤੇ ਦੂਜਾ 200 ਵਿੱਚ ਮੰਨਿਆ। ਬਾਕੀ ਜੋ ਵੀ ਗਹਿਣਾ ਗੱਟਾ ਹੋਊਗਾ, ਉਹ ਵੀ ਉਹਨਾਂ ਦਾ ਹੋਊਗਾ ਅੱਧਾ ਅੱਧਾ। ਮੈਂ ਤਾਂ ਤੁਹਾਡਾ ਅਦਨਾ ਜਿਹਾ ਨੌਕਰ ਹਾਂ ਬੀਬੀ ਜੀ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਆਪਾਂ ਹਾਂ ਕਰ ਦਿੰਨੇ ਆ, ਜਿਵੇਂ ਤੁਸੀਂ ਆਖੋ। ਮੈਂ ਤਾਂ ਤੁਹਾਡੇ ਹੁਕਮ ਦਾ ਗੁਲਾਮ ਆ ਬੀਬੀ। ਉਂਝ ਪੈਸੇ ਹੈ ਜ਼ਿਆਦਾ ਹੀ ਆ, ਪਰ ਕੀ ਕਰੀਏ, ਮਜਬੂਰੀ ਹੈ ਆਪਣੀ। ਕਿਸੇ ਨੂੰ ਆਪਣੇ ਦੁੱਖਾਂ ਨਾਲ ਕੀ ਪਈ ਏ, ਉਹਨਾਂ ਨੂੰ ਤਾਂ ਆਪਣੇ ਪੈਸਿਆਂ ਨਾਲ ਮਸਲਾ ਏ। ਇਸ ਲਈ ਆਪਾਂ ਨੂੰ ਮਜਬੂਰੀ 'ਚ ਮਾਰ ਖਾਣੀ ਪੈਣੀ ਏ। ਬਾਕੀ ਤੁਸੀਂ ਦੇਖ ਲਓ ਬੀਬੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਗੁੱਜਰ ਨੇ ਗੱਲਾਂ-ਗੱਲਾਂ 'ਚ ਅਤਰ ਕੌਰ ਨੂੰ ਚਾਰੋਂ ਖਾਨੇ ਚਿੱਤ ਕਰਦਿਆਂ ਬੜੇ ਪਿਆਰ ਤੇ ਅਧੀਨਗੀ ਨਾਲ ਆਖਿਆ। ਹਾਥੀਆਂ ਨਾਲ ਯਾਰੀ ਲਾ ਕੇ ਰੱਖੀਏ ਨਾ ਬਾਹਰ ਭੀੜੇ, ਪੱਟ ਦੇ ਜੁਗਾਠ ਪੁੱਤ ਗੇਟ ਦੀ ਤੂੰ ਆਸ ਰੱਖੀਂ। ਉਹ ਚੱਕ ਤਿੰਨ ਹੋਰ ਦੇਣ ਲੈਣ ਕਰਨੇ ਨੂੰ, ਆ ਵੀ ਦੋ ਤੇਰਾ ਪੁੱਤ ਆਪਣੇ ਤੂੰ ਪਾਸ ਰੱਖੀਂ। ਮਸਲਾ ਗੰਭੀਰ ਬੜਾ ਨਿਕਲੇ ਨਾ ਭਾਫ ਜਮਾਂ, ਨਾਲ ਵਾਲੇ ਬੰਦੇ ਪੁੱਤ ਆਪਣੇ ਤੂੰ ਪਾਸ ਹੀ ਰੱਖੀਂ। ਹੱਥ ਰੱਖੋ ਸਿਰ ਤੇਰੇ ਸੁੱਖ ਜੋਲਾ ਡਰੀਂ ਨਾ, ਦਿਲ ਵਿੱਚ ਆਪਣੇ ਤੂੰ ਹੌਸਲਾ ਹੁਲਾਸ ਰੱਖੀਂ। ਵਾਹ ਵੇ ਮੇਰਿਆ ਕਮਲਿਆ ਪੁੱਤਾ, ਹਾਥੀਆਂ ਨਾਲ ਯਾਰੀ ਲਾ ਕੇ ਦਰਵਾਜ਼ੇ ਭੀੜੀ ਨਹੀਂ ਰੱਖੀਦੇ ਹੁੰਦੇ ਪੁੱਤ ਵੇ। ਇਹ ਤੂੰ ਕਿਹੜੇ ਸੌਦੇਬਾਜ਼ੀਆਂ 'ਚ ਪੈ ਗਿਆ? ਐਵੇਂ ਤਾਂ ਬਾਣੀਏ ਵੀ ਨਹੀਂ ਕਰਦੇ ਹੁੰਦੇ ਜਿਵੇਂ ਤੂੰ ਹਵੇਲੀ ਵਾਲਿਆਂ ਨਾਲ ਯਾਰੀ ਲਾ ਕੇ ਕਰੀ ਜਾਂਦਾ ਪੁੱਤ ਵੇ। ਅੱਗੇ ਪਿੱਛੇ ਦੀ ਮੱਤ ਇੱਕ ਹੋਰ ਮੇਰੀ ਤੂੰ ਪੱਲੇ ਨਾਲ ਬੰਨ੍ਹ ਲੈ ਆਪਣੇ। ਅੱਗ ਲੱਗੀ ਤੋਂ ਮਸ਼ਕਾਂ ਦੇ ਭਾਅ ਨਹੀਂ ਪੁੱਛੀਦੇ ਹੁੰਦੇ ਕਮਲਿਆ।
ਉਦੋਂ ਘਰ ਬਚਾਉਣ ਦੀ ਸੋਚੀਦੀ ਹੁੰਦੀ ਏ, ਕਿਉਂਕਿ ਜੇ ਘਰ ਹੀ ਨਾ ਰਿਹਾ, ਪੈਸਿਆਂ ਨੂੰ ਫਿਰ ਤੂੰ ਫੂਕਣਾ ਏ ਪੁੱਤ ਵੇ। ਜਦੋਂ ਲੋੜ ਵੇਲੇ ਕੰਮ ਹੀ ਨਾ ਆਏ, ਹੋਰ ਆਪਾਂ ਪੈਸੇ ਕਮਾਉਣੇ ਕਾਹਦੀ ਖਾਤਰ ਆ? ਤੂੰ ਹੀ ਦੱਸ ਮੈਨੂੰ ਪੁੱਤ। ਅਤਰ ਕੌਰ ਨੇ ਗੁੱਜਰ ਨੂੰ ਸਾਰੀ ਗੱਲ ਸਮਝਾਉਂਦਿਆਂ ਬੜੇ ਪਿਆਰ ਨਾਲ ਪੁੱਛਿਆ, ਜਿਹੜਾ ਡੌਰ ਭੌਰਾ ਹੋਇਆ ਅਤਰ ਕੌਰ ਜੀ ਵੱਲ ਵੇਖੀ ਜਾ ਰਿਹਾ ਸੀ। ਪਰ ਉਹਦੇ ਬੋਲਣ ਤੋਂ ਪਹਿਲਾਂ ਹੀ ਉੱਠ ਕੇ ਤੁਰਦਿਆਂ ਗੁੱਜਰ ਨੂੰ ਆਪਣੇ ਮਗਰ ਆਉਣ ਲਈ ਆਖਿਆ ਤੇ ਉਹ ਰਾਹ ਨਾਲ ਹੀ ਬਣੀ ਬੈਠਕ ਵਿੱਚ ਬੈਠ ਗਈ। ਪੈਸੇ ਧੇਲੇ ਦੀ ਤੂੰ ਪਰਵਾਹ ਨਾ ਕਰ ਪੁੱਤ ਮੇਰਿਆ, ਜਦੋਂ ਮੈਂ ਤੇਰੇ ਨਾਲ ਖੜ੍ਹੀ ਆਂ, ਪੈਸਿਆਂ ਵੱਲੋਂ ਨਹੀਂ ਤੈਨੂੰ ਮੈਂ ਥੋੜਨ ਦਿੰਦੀ। ਉਹ ਸਰ੍ਹਾਣੇ ਥੱਲਿਓਂ 500 ਦੀ ਇੱਕ ਥੈਲੀ ਚੱਕ ਲਾ ਤੇ ਜਿਹੜਾ ਵੀ ਤੇਰਾ ਦੇਣ ਲੈਣ ਆ ਨਾ ਕਰਨ ਵਾਲਾ, ਉਹ ਕਰ ਜਾ ਕੇ ਮੇਰਾ ਪੁੱਤ ਛੇਤੀ ਦੇਣੇ, ਕਿਉਂਕਿ ਇਹੋ ਜਿਹੇ ਕੰਮ ਬਾਰ-ਬਾਰ ਨਹੀਂ ਹੱਥ ਆਉਂਦੇ ਹੁੰਦੇ। ਬਸ ਇੱਕ ਗੱਲ ਦਾ ਖਿਆਲ ਰੱਖੀਂ ਪੁੱਤ ਵੇ, ਤੇਰੇ ਮੇਰੇ ਵਿੱਚ ਹੋਈ ਕਿਸੇ ਵੀ ਗੱਲ ਦੀ ਭਾਫ ਨਹੀਂ ਨਿਕਲਣੀ ਚਾਹੀਦੀ ਬਾਹਰ ਕਿਸੇ ਕੋਲੇ। ਬਾਕੀ ਆਪਦੇ ਨਾਲ ਵਾਲੇ ਬੰਦੇ ਨੂੰ ਵੀ ਪੂਰੇ ਭਰੋਸੇ ਵਾਲੇ ਰੱਖੀਂ ਤੂੰ। ਇਹ ਨਾ ਹੋਵੇ ਕਿਤੇ ਸਾਰੀ ਕੀਤੀ ਕਰਾਈ ਖੂਹ 'ਚ ਹੀ ਪੈ ਜੇ ਆਪਣੀ। ਇਹਨੂੰ ਆਪਣੇ ਕੋਲ ਰੱਖੀਂ, ਜਿੱਥੇ ਲੋੜ ਪਈ ਵਰਤ ਲਈਂ। ਪੈਸਿਆਂ ਕਰਕੇ ਆਪਾਂ ਕੰਮ ਥੋੜ੍ਹੀ ਰੁਕਣਾ ਚਾਹੀਦਾ, ਸਮਝਿਆ ਮੇਰੀ ਗੱਲ ਨੂੰ? ਬਾਕੀ ਐਵੇਂ ਕਿਸੇ ਲੱਲੀ ਛੱਲੀ ਤੋਂ ਡਰਨ ਦੀ ਲੋੜ ਨਹੀਂ ਤੈਨੂੰ। ਮੇਰਾ ਹੱਥ ਹਮੇਸ਼ਾ ਤੇਰੇ ਸਿਰ ਤੇ ਰਹੂਗਾ ਪੁੱਤ ਵੇ, ਇਹ ਮੇਰਾ ਵਾਅਦਾ ਰਿਹਾ ਤੇਰੇ ਨਾਲ। ਅਤਰ ਕੌਰ ਨੇ ਗੁੱਜਰ ਨੂੰ ਹਰ ਪਾਸਿਓਂ ਲਾਜਵਾਬ ਅਤੇ ਮਾਲਾਮਾਲ ਕਰਦਿਆਂ ਹੋਏ ਬੜੇ ਪਿਆਰ ਨਾਲ ਆਖਿਆ। ਹੋਰ ਕੋਈ ਗੱਲ ਹੈ ਤਾਂ ਦੱਸ ਮੈਨੂੰ, ਜਿਹੜੀ ਮੇਰੇ ਕਰਨ ਵਾਲੀ ਹੋਵੇ। ਹੁਣ ਤਾਂ ਮੈਂ ਉਹ ਵੀ ਕਰ ਦਿੰਨੀ ਆ। ਨਹੀਂ ਹੁਣ ਮੈਨੂੰ ਤੇਰੇ ਵੱਲੋਂ ਕੋਈ ਬਹਾਨੇਬਾਜ਼ੀ ਨਹੀਂ ਚਾਹੀਦੀ। ਮੈਂ ਆਪਣਾ ਹਰ ਵਾਅਦਾ ਨਿਭਾਇਆ ਹੈ, ਹੁਣ ਵਾਰੀ ਤੇਰੀ ਏ ਵਾਅਦਾ ਨਿਭਾਉਣ ਦੀ। ਜਿੰਨੀ ਜਲਦੀ ਆ ਮੈਨੂੰ ਖੁਸ਼ਖਬਰੀ ਸੁਣਾਏਗਾ ਤੇ ਓਨਾ ਹੀ ਵੱਡਾ ਨਾਮ ਪਾਵੇਂਗਾ ਤੂੰ। ਅਤਰ ਕੌਰ ਨੇ ਤੁਰਨ ਲੱਗੇ ਗੁੱਜਰ ਨੂੰ ਪਿਆਰ ਭਿੱਜੇ ਕੁਝ ਤਿੱਖੇ ਸ਼ਬਦਾਂ ਨਾਲ ਉਹਦਾ ਵਾਅਦਾ ਯਾਦ ਕਰਾਉਂਦਿਆਂ ਆਖਿਆ।